ਛੇ ਸਤੰਬਰ ਦੇ ਗਣਪਤੀ ਵਿਸਰਜਨ ਦੀ ਜਾਣਕਾਰੀ ਸੰਬੰਧੀ ਐਸਡੀਐਮ ਸਮਰਾਲਾ ਰਜਨੀਸ਼ ਅਰੋੜਾ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਜਾਣਕਾਰੀ ਦਿੰਦੇ ਦੱਸਿਆ ਕਿ ਸ਼੍ਰੀ ਗਣਪਤੀ ਵਿਸਰਜਨ ਦੇ ਲਈ ਸਮਰਾਲਾ ਦੀ ਦੋ ਜਗ੍ਹਾ ਦੇ ਉੱਤੇ ਮੂਰਤੀ ਵਿਸਰਜਨ ਦੀ ਆਗਿਆ ਦਿੱਤੀ ਗਈ ਹੈ, ਜਿਸ ਵਿੱਚ ਗੜ੍ਹੀ ਦਾ ਪੁਲ ਅਤੇ ਨੀਲੋਂ ਨਹਿਰ ਦੇ ਪੁਲ ਦੀ ਚੋਣ ਕੀਤੀ ਗਈ ਹੈ। ਐਸਡੀਐਮ ਸਮਰਾਲਾ ਨੇ ਗੱਲਬਾਤ ਕਰਦੇ ਦੱਸਿਆ ਕਿ ਡੀਐਸਪੀ ਸਮਰਾਲਾ ਤਰਲੋਚਨ ਸਿੰਘ ਦੇ ਨਾਲ ਮਿਲ ਕੇ ਮਾਛੀਵਾੜਾ ਗਣੇਸ਼ ਸਭਾ ਅਤੇ ਸਮਰਾਲਾ ਦੇ ਵਿੱਚ ਬਣੀ ਸ਼੍ਰੀ ਗਣੇਸ਼ ਸਭਾ ਨਾਲ ਜਲਦ ਹੀ ਮੀਟਿੰਗਾਂ ਕਰਕੇ ਅਗਲੀ ਤਿਆਰੀ ਕੀਤੀ ਜਾਵੇਗੀ।
ਜੀ ਸਰ।
ਦੇਖੋ, ਛੇ ਤਰੀਕ ਨੂੰ ਜਿਹੜਾ ਗਣੇਸ਼ ਵਿਸਰਜਨ ਹੈਗਾ ਵੇ, ਤੇ ਹੜ੍ਹਾਂ ਦੀ ਸਥਿਤੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉਹਦੇ ਲਈ ਆਪਾਂ ਇੱਕ ਦੋ ਪੁਆਇੰਟ ਆਇਡੈਂਟੀਫਾਈ ਕੀਤੇ ਨੇ। ਇਹ ਇੱਕ ਪਹਿਲਾ ਪੁਆਇੰਟ ਹੈਗਾ ਗੜੀ ਪੁਲ ਜਿਹੜਾ ਮਾਛੀਵਾੜਾ, ਉਹਦੇ ਨਾਲ ਜਿਹੜਾ ਨਾ ਥੋੜਾ ਜਿਹਾ ਤੁਸੀਂ ਕੱਟ ਵੇਖੋ ਤੇ ਬੰਦਾ ਸਲੋਪ ਬਣਿਆ ਹੋਇਆ, ਉੱਥੋਂ ਤੱਕ ਬੰਦਾ ਜਾ ਸਕਦਾ। ਪਿਛਲੇ ਸਮੇਂ 'ਚ ਮੇਰੇ ਧਿਆਨ 'ਚ ਆਇਆ, ਉੱਥੇ ਦੋ ਕੁ ਟੇਬਲ ਲਾ ਕੇ ਜਿਹੜੇ ਸਭਾ ਦੇ ਲੋਕ ਵਿਸਰਜਨ ਕਰਦੇ ਨੇ, ਮਾਛੀਵਾੜਾ ਸਭਾ ਬਣੀ ਹੋਈ ਹੈ, ਸਮਰਾਲਾ ਬਣੀ ਹੋਈ ਹੈ। ਮੈਂ ਇਸ ਵਾਰੀ ਮੈਂ ਡੀਐਸਐਸ ਡੀਐਸਪੀ ਸਾਹਿਬ ਨੂੰ ਕਿਹਾ ਵੀ ਇਹਨਾਂ ਨਾਲ ਮੀਟਿੰਗ ਕੀਤੀ ਜਾਵੇ ਤੇ ਉੱਥੇ ਟੇਬਲ ਲਗਾ ਕੇ ਜਿਵੇਂ ਪਿੱਛੋਂ ਕੋਈ ਲੈ ਕੇ ਆਂਦਾ ਵੇ ਤੇ ਉਹ ਉੱਥੇ ਫੜਾ ਦੇਵੇ, ਤੇ ਅੱਗੋਂ ਜਿਹੜਾ ਤੈਰਾਕ ਬੰਦਾ ਵੇ, ਐਕਸਪਰਟ ਬੰਦਾ ਵੇ, ਉਹ ਹੀ ਵਿਸਰਜਨ ਜਿਹੜਾ ਵੇ ਜਾ ਕੇ ਨਦੀ 'ਚ ਕਰੇ, ਤਾਂ ਕਿ ਜੇ ਕੋਈ ਕਿਸੇ ਵੀ ਮੰਦਭਾਗੀ ਘਟਨਾ ਤੋਂ ਬਚਿਆ ਜਾ ਸਕੇ। ਦੂਜਾ ਇੱਕ ਮੈਂ ਉਹਨਾਂ ਨੂੰ ਇਹ ਵੀ ਹਦਾਇਤ ਕੀਤੀ ਹੈ ਵੀ ਇਹਨਾਂ ਸੰਸਥਾਵਾਂ ਨਾਲ ਮੀਟਿੰਗ ਕਰਕੇ ਇੱਕ ਸਲੋਟ ਬੁੱਕ ਕਰਾ ਦਿੱਤੇ ਜਾਣ, ਵੀ ਇੰਨੇ ਤੋਂ ਇੰਨੇ ਤੱਕ ਇਸ ਬੰਦੇ ਵਿਸਰਜਨ ਕਰਨਗੇ, ਇੰਨੇ ਤੋਂ ਇੰਨੇ ਅਗਲਾ ਵਿਸਰਜਨ ਕਰੇਗਾ। ਉਹਨਾਂ ਨੂੰ ਇੱਕ ਟਾਈਮ ਦਿੱਤਾ ਹੈ ਤੁਸੀਂ ਵੀ ਇੰਨੇ ਵਜੇ ਆਣਾ, ਤਾਂ ਕਿ ਟ੍ਰੈਫਿਕ ਦੀ ਸਮੱਸਿਆ ਨਾ ਹੋਵੇ। ਨਾਰਮਲੀ ਵੇਖਣ ਚ ਆਇਆ ਵੀ ਇੱਕਦਮ ਹੀ ਰਸ਼ ਪੈ ਜਾਂਦਾ ਸਾਰਾ, ਤੇ ਉੱਥੇ ਵਿਸਰਜਨ ਟਾਈਮ ਤੇ ਬੜੇ ਭਗਦੜ ਮਚਣ ਦਾ ਖਤਰਾ ਹੁੰਦਾ। ਤੀਜਾ ਇੱਕ ਦੂਜਾ ਜਿਹੜਾ ਪੁਆਇੰਟ ਬਣਾਇਆ ਹੋਇਆ ਨੀਲੋ ਪੁਲ ਦੇ ਨਾਲ ਜਿਹੜਾ ਹੈਗਾ ਵੇ, ਉੱਥੇ ਉਹ ਭਾਵੇਂ ਉਹ ਪ੍ਰਾਈਵੇਟ ਜਗ੍ਹਾ ਹੈਗੀ ਹੈ, ਲੋਕੀ ਉੱਥੇ ਵਿਸਰਜਨ ਕਰਦੇ ਨੇ, ਉੱਥੇ ਵੀ ਅਸੀਂ ਸਿਕਿਉਰਿਟੀ ਪ੍ਰਬੰਧ ਕਰਾਂਗੇ ਤਾਂ ਕਿ ਉੱਥੇ ਵੀ ਕੋਈ ਮਿਸ ਹੈਪਨਿੰਗ ਨਾ ਹੋ ਸਕੇ। ਇੱਕ ਜਿਹੜਾ ਸਾਰਾ ਜਿਹੜਾ ਸਰਹੰਦ ਕਨਾਲ ਦੇ ਉੱਪਰ ਗਾਰਡ ਲਗਾ ਕੇ ਪੁਲਿਸ ਨਾਲ ਪੈਟਰੋਲਿੰਗ ਕੀਤੀ ਜਾਏਗੀ, ਤਾਂ ਕਿ ਵਿੱਚੋਂ ਵਿੱਚੋਂ ਕਿਤੇ ਛੋਟੇ ਰਸਤੇ ਹੈਗੇ ਨੇ, ਉੱਥੋਂ ਆ ਕੇ ਬੰਦਾ ਵਿਸਰਜਨ ਵਾਲੇ ਪਾਸੇ ਨਾ ਜਾਵੇ। ਉੱਥੇ ਇੱਕ ਸਟੀਪ ਕੱਟ ਹੈਗੇ ਨੇ ਥੱਲੇ, ਜਿਹੜਾ ਜਿਹੜੀ ਨਹਿਰ ਹੈ ਨਾ, ਉਹ ਬੈਂਕ ਸਹੀ ਪੱਕੇ ਕੀਤੇ ਹੋਏ ਨੇ, ਤੇ ਜੇ ਬੰਦੇ ਦਾ ਕਿਤੇ ਪੈਰ ਫਿਸਲਦਾ, ਇੱਕਦਮ ਉਹ ਕਨਾਲ 'ਚ ਡਿੱਗੇਗਾ, ਤੇ ਜਿਵੇਂ ਪਾਣੀ ਦਾ ਬਹਾਵ ਅੱਜ ਕੱਲ੍ਹ ਤੇਜ਼ ਹੈਗਾ, ਤੇ ਉਹਦਾ ਕਿਸੇ ਮੰਦਭਾਗੀ ਘਟਨਾ ਹੋਣ ਦਾ ਖਦਸ਼ਾ ਬਣਿਆ ਰਹੇਗਾ। ਸੋ ਇਹ ਪ੍ਰਬੰਧ ਅਸੀਂ ਕਰਕੇ ਤੇ ਬਿਲਕੁਲ ਤਿਆਰੀ ਦੇ ਵਿੱਚ ਹੈਗੇ ਆ।